ਅੱਜ ਅਸੀਂ ਗੱਲ ਕਰਾਂਗੇ ਉਸ ਨਾਮ ਬਾਰੇ ਜਿਸ ਨੇ ਪੰਜਾਬੀ ਸੰਗੀਤ ਦੀ ਦੁਨੀਆ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ। ਅਸੀਂ ਗੱਲ ਕਰ ਰਹੇ ਹਾਂ Rajvir Jawanda ਬਾਰੇ। ਉਸ ਦੀ ਅਚਾਨਕ ਮੌਤ ਨੇ ਨਾ ਸਿਰਫ ਉਸ ਦੇ ਚਾਹੁਣ ਵਾਲਿਆਂ ਨੂੰ ਝੰਜੋੜ ਦਿੱਤਾ ਹੈ, ਬਲਕਿ ਕਈ ਅਣਸੁਣੇ ਸਵਾਲ ਵੀ ਖੜ੍ਹੇ ਕਰ ਦਿੱਤੇ ਹਨ। ਹੌਲੀ-ਹੌਲੀ ਸਾਹਮਣੇ ਆ ਰਹੇ ਖੁਲਾਸੇ ਇਹ ਸੋਚਣ ਲਈ ਮਜਬੂਰ ਕਰਦੇ ਨੇ ਕਿ ਇਹ ਸਿਰਫ ਇੱਕ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਹੋਰ ਵੱਡਾ ਰਾਜ਼ ਲੁਕਿਆ ਹੋਇਆ ਸੀ। ਸੋਸ਼ਲ ਮੀਡੀਆ ਤੇ ਹਰ ਰੋਜ਼ ਨਵੀਆਂ ਚਰਚਾਵਾਂ ਤੇ ਅਫਵਾਹਾਂ ਦਾ ਸਿਲਸਿਲਾ ਜਾਰੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਸਿਰਫ ਬਾਈਕ ਐਕਸੀਡੈਂਟ ਨਹੀਂ ਸੀ, ਸਗੋਂ ਇਸ ਮਾਮਲੇ ਵਿੱਚ ਕਈ ਗੁੱਥੀਆਂ ਅਜੇ ਵੀ ਸੁਲਝਣੀਆਂ ਬਾਕੀ ਹਨ। ਸਭ ਤੋਂ ਪਹਿਲੀ ਗੱਲ ਜਿਸ ਨੇ ਲੋਕਾਂ ਦਾ ਧਿਆਨ ਖਿੱਚਿਆ, ਉਹ ਸੀ ਰਾਜਵੀਰ ਦੀ ਆਖਰੀ ਸੋਸ਼ਲ ਮੀਡੀਆ ਪੋਸਟ, ਜੋ ਉਸ ਨੇ ਹਾਦਸੇ ਤੋਂ ਕੇਵਲ ਦੋ ਦਿਨ ਪਹਿਲਾਂ ਹੀ ਸਾਂਝੀ ਕੀਤੀ ਸੀ। ਉਸ ਵੀਡੀਓ ਵਿੱਚ ਉਹ ਸਿਰਫ ਆਪਣੇ ਦੋਸਤਾਂ ਨਾਲ ਬਾਈਕ ਰਾਈਡ ਕਰਦਾ ਦਿਖਾਈ ਦਿੰਦਾ ਹੈ ਤੇ ਹਰ ਇੱਕ ਦੇ ਹੈਲਮਟ ਤੇ ਕੈਮਰੇ ਸਾਫ਼ ਨਜ਼ਰ ਆਉਂਦੇ ਨੇ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਹਾਦਸੇ ਵਾਲੇ ਦਿਨ ਸਿਰਫ ਰਾਜਵੀਰ ਦਾ ਕੈਮਰਾ ਹੀ ਕਿਉਂ ਬੰਦ ਮਿਲਿਆ? ਇਸ ਛੋਟੀ ਜਿਹੀ ਗੱਲ ਨੇ ਲੋਕਾਂ ਦੇ ਮਨ ਵਿੱਚ ਵੱਡੇ ਸ਼ੱਕ ਪੈਦਾ ਕਰ ਦਿੱਤੇ ਹਨ। ਹੁਣ ਸਵਾਲ ਇਹ ਉੱਠਦਾ ਹੈ ਕਿ ਜਦੋਂ ਰਾਜਵੀਰ ਆਪਣੇ ਕਾਫਲੇ ਨਾਲ ਰਾਈਡ ਕਰ ਰਿਹਾ ਸੀ, ਉਸ ਦੇ ਨਾਲ ਕੋਈ ਹੋਰ ਸਾਥੀ ਵੀ ਸਨ। ਕੁਝ ਕਹਿੰਦੇ ਨੇ ਪੰਜ, ਕੁਝ ਕਹਿ ਰਹੇ ਨੇ ਇਸ ਤੋਂ ਵੀ ਵੱਧ ਸੀ। ਆਮ ਤੌਰ ਤੇ ਉਹ ਸਾਰੇ ਆਪਣੇ ਕੈਮਰੇ ਔਨ ਰੱਖਦੇ ਸਨ, ਪਰ ਜਦੋਂ ਇਹ ਹਾਦਸਾ ਹੋਇਆ ਤਾਂ ਨਾ ਕੋਈ ਵੀਡੀਓ ਸਾਹਮਣੇ ਆਈ ਤੇ ਨਾ ਹੀ ਕਿਸੇ ਸਾਥੀ ਨੇ ਖੁੱਲ੍ਹ ਕੇ ਕੋਈ ਬਿਆਨ ਸਾਹਮਣੇ ਆ ਕੇ ਦਿੱਤਾ। ਸਭ ਤੋਂ ਵੱਡੀ ਗੱਲ ਇਹ ਸੀ ਕਿ ਹਾਦਸੇ ਤੋਂ ਬਾਅਦ ਉਹ ਸਾਰੇ ਸਾਥੀ ਅਚਾਨਕ ਗਾਇਬ ਕਿਉਂ ਹੋ ਗਏ? ਜਦੋਂ ਰਾਜਵੀਰ ਜ਼ਖਮੀ ਹੋਇਆ ਪਿਆ ਸੀ ਤਾਂ ਉਸ ਨੂੰ ਤੁਰੰਤ ਮਦਦ ਮਿਲਣੀ ਚਾਹੀਦੀ ਸੀ, ਪਰ ਉੱਥੇ ਕੋਈ ਵੀ ਨਹੀਂ ਸੀ। ਇਹ ਚੁੱਪੀ ਹੋਰ ਵੀ ਸਵਾਲ ਖੜ੍ਹੇ ਕਰਦੀ ਹੈ। ਦੂਜਾ ਵੱਡਾ ਸਵਾਲ ਇਹ ਹੈ ਕਿ ਜਦੋਂ ਕਿਸੇ ਵੀ ਹਾਦਸੇ ਵਿੱਚ ਦੋ ਵਾਹਨ ਟਕਰਾਉਂਦੇ ਹਨ ਤਾਂ ਪੁਲਿਸ ਆਮ ਤੌਰ ਤੇ ਦੋਨੋਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲੈਂਦੀ ਹੈ, ਪਰ ਇਸ ਮਾਮਲੇ ਵਿੱਚ ਕਈ ਲੋਕਾਂ ਦਾ ਕਹਿਣਾ ਹੈ ਕਿ ਜਿਸ ਬਲੈਰੋ ਗੱਡੀ ਨਾਲ ਰਾਜਵੀਰ ਦੀ ਬਾਈਕ ਟਕਰਾਈ ਸੀ, ਉਹ ਕਦੇ ਵੀ ਜਨਤਕ ਤੌਰ ਤੇ ਦਿਖਾਈ ਕਿਉਂ ਨਹੀਂ ਦਿੱਤੀ ਗਈ? ਨਾ ਕੋਈ ਤਸਵੀਰ ਸਾਹਮਣੇ ਆਈ, ਨਾ ਕੋਈ ਰਿਪੋਰਟ ਜਾਰੀ ਹੋਈ, ਸਿਰਫ ਇਸ ਮਸਲੇ ਤੇ ਚੁੱਪੀ ਧਾਰੀ ਹੋਈ ਹੈ ਸਭ ਦੀ। ਦੂਜੇ ਪਾਸੇ ਕੁਝ ਲੋਕ ਕਹਿੰਦੇ ਹਨ ਕਿ ਉਸ ਦੀ ਬਾਈਕ ਕਿਸੇ ਅਵਾਰਾ ਪਸ਼ੂਆਂ ਨਾਲ ਟਕਰਾਈ ਸੀ। ਹੁਣ ਜੇ ਦੋਵੇਂ ਪੱਖ ਵੱਖ-ਵੱਖ ਕਹਾਣੀਆਂ ਚੱਲ ਰਹੀਆਂ ਹਨ ਤਾਂ ਸੱਚਾਈ ਕੀ ਹੈ? ਜੇ ਬਲੈਰੋ ਨਾਲ ਟਕਰਾਉਂਦਿਆਂ ਹਾਦਸਾ ਹੋਇਆ ਸੀ ਤਾਂ ਉਹ ਵਾਹਨ ਪੁਲਿਸ ਦੇ ਹੱਥ ਚੜ੍ਹਨੇ ਚਾਹੀਦੇ ਸੀ। ਜੇ ਪਸ਼ੂ ਨਾਲ ਟੱਕਰ ਹੋਈ ਸੀ ਤਾਂ ਮੌਕੇ ਤੇ ਮੌਜੂਦ ਲੋਕਾਂ ਜਾਂ ਗਵਾਹਾਂ ਨੇ ਕੁਝ ਤਾਂ ਦੱਸਣਾ ਸੀ। ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਸਾਰੇ ਰਾਈਡਰ ਆਮ ਤੌਰ ਤੇ ਆਪਣੇ ਕੈਮਰਿਆਂ ਨਾਲ ਹਰ ਪਲ ਦੀ ਰਿਕਾਰਡਿੰਗ ਕਰਦੇ ਸਨ, ਪਰ ਉਸ ਦਿਨ ਕਿਸੇ ਦਾ ਵੀ ਫੁਟੇਜ ਸਾਹਮਣੇ ਕਿਉਂ ਨਹੀਂ ਆਇਆ? ਕੀ ਇਹ ਸਿਰਫ ਇੱਕ ਇਤਫਾਕ ਸੀ ਜਾਂ ਕਿਸੇ ਯੋਜਨਾ ਦੇ ਤਹਿਤ ਕੁਝ ਛੁਪਾਇਆ ਜਾ ਰਿਹਾ ਹੈ?
ਰਾਜਵੀਰ ਦੇ ਸੁਰੱਖਿਆ ਉਪਕਰਨਾਂ ਬਾਰੇ ਵੀ ਕਈ ਗੱਲਾਂ ਚੱਲ ਰਹੀਆਂ ਨੇ। ਕਿਹਾ ਜਾਂਦਾ ਹੈ ਕਿ ਉਸ ਨੇ ਬਹੁਤ ਹੀ ਉੱਚ ਗੁਣਤਾ ਗੁਣਵੱਤਾ ਵਾਲਾ ਹੈਲਮਟ ਅਤੇ ਸੂਟ ਪਾਇਆ ਹੋਇਆ ਸੀ, ਉਹੀ ਕਿਸਮ ਜੋ ਪ੍ਰੋਫੈਸ਼ਨਲ ਰਾਈਡਰ ਵਰਤਦੇ ਸਨ। ਐਸੇ ਸੂਟ ਦਾ ਮਕਸਦ ਹੁੰਦਾ ਹੈ ਕਿ ਬੰਦੇ ਨੂੰ ਗੰਭੀਰ ਸੱਟਾਂ ਤੋਂ ਬਚਾਉਣਾ। ਫਿਰ ਉਸ ਦੇ ਸਿਰ ਤੇ ਇੰਨੀ ਗੰਭੀਰ ਚੋਟ ਕਿਵੇਂ ਲੱਗੀ? ਰੀੜ੍ਹ ਦੀ ਹੱਡੀ ਟੁੱਟ ਜਾਣਾ ਇਸ ਗੱਲ ਨੂੰ ਹੋਰ ਵੀ ਗੰਭੀਰ ਬਣਾਉਂਦਾ ਹੈ। ਇਹ ਸਾਰੇ ਤੱਥ ਇਹ ਦਰਸਾਉਂਦੇ ਨੇ ਕਿ ਗੱਲ ਸਿਰਫ ਹਾਦਸੇ ਤੱਕ ਸੀਮਿਤ ਨਹੀਂ, ਕੋਈ ਨਾ ਕੋਈ ਸੱਚਾਈ ਅਜੇ ਵੀ ਲੁਕਾਈ ਜਾ ਰਹੀ ਹੈ। ਹਾਦਸੇ ਤੋਂ ਬਾਅਦ ਜਦੋਂ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਡਾਕਟਰਾਂ ਨੇ ਕਿਹਾ ਕਿ ਉਸ ਦੇ ਸਰੀਰ ਤੇ ਐਸੀਆਂ ਚੋਟਾਂ ਸਨ ਜੋ ਆਮ ਬਾਈਕ ਹਾਦਸੇ ਨਾਲ ਆਉਣਾ ਮੁਸ਼ਕਲ ਹੁੰਦੀਆਂ ਨੇ। ਰੀੜ੍ਹ ਦੀ ਹੱਡੀ ਟੁੱਟੀ ਹੋਈ, ਸਿਰ ਤੇ ਵੱਡਾ ਝਟਕਾ, ਛਾਤੀ 'ਚ ਜ਼ਖਮ, ਇਹ ਸਭ ਉਹਨਾਂ ਹਾਲਾਤਾਂ ਵਿੱਚ ਜਦੋਂ ਉਸ ਦਾ ਸੁਰੱਖਿਆ ਸਮਾਨ ਬਿਲਕੁਲ ਠੀਕ ਹਾਲਤ ਵਿੱਚ ਸੀ। ਡਾਕਟਰਾਂ ਦਾ ਕਹਿਣਾ ਹੈ ਕਿ ਜੇ ਉਹ ਸਿਰਫ ਡਿੱਗਿਆ ਹੁੰਦਾ ਤਾਂ ਇਹ ਜ਼ਖਮ ਇੰਨੇ ਗੰਭੀਰ ਨਾ ਹੁੰਦੇ। ਇਹ ਗੱਲ ਲੋਕਾਂ ਦੇ ਮਨ ਵਿੱਚ ਸ਼ੱਕ ਹੋਰ ਵਧਾਉਂਦੀ ਹੈ ਕਿ ਕਿਤੇ ਇਹ ਸਭ ਕੁਝ ਪਹਿਲਾਂ ਤੋਂ ਹੀ ਤੈਅ ਤਾਂ ਨਹੀਂ ਸੀ ਕੀਤਾ ਗਿਆ। ਇਸ ਤੋਂ ਇਲਾਵਾ ਹਾਦਸੇ ਤੋਂ ਕੁਝ ਦਿਨ ਪਹਿਲਾਂ ਰਾਜਵੀਰ ਦੇ ਜੀਵਨ ਵਿੱਚ ਕੁਝ ਅਜਿਹੇ ਬਦਲਾਅ ਆਏ ਜੋ ਹੁਣ ਕਈ ਸਵਾਲਾਂ ਦੇ ਕੇਂਦਰ ਬਣੇ ਹੋਏ ਨੇ। ਕਿਹਾ ਜਾਂਦਾ ਹੈ ਕਿ ਉਸ ਨੇ ਆਪਣੇ ਕੁਝ ਨੇੜਲੇ ਦੋਸਤਾਂ ਨਾਲ ਸੰਪਰਕ ਘਟਾ ਦਿੱਤਾ ਸੀ। ਕਈ ਵਾਰ ਉਹ ਲਾਈਵ ਆ ਕੇ ਕਹਿੰਦਾ ਸੀ ਕਿ ਕਈ ਵਾਰ ਆਪਣਿਆਂ ਤੋਂ ਵੀ ਧੋਖਾ ਮਿਲ ਜਾਂਦਾ। ਉਸ ਦੀ ਇਹ ਗੱਲ ਹੁਣ ਲੋਕਾਂ ਦੇ ਦਿਮਾਗ ਵਿੱਚ ਵੱਜ ਰਹੀ ਹੈ ਕਿ ਜਿਵੇਂ ਉਹ ਕਿਸੇ ਖਤਰੇ ਤੋਂ ਪਹਿਲਾਂ ਹੀ ਆਹਟ ਸੁਣ ਚੁੱਕਾ ਸੀ। ਇਹ ਹੋਰ ਗੱਲ ਜੋ ਸਭ ਨੇ ਨੋਟ ਕੀਤੀ, ਉਸ ਦੀ ਅਚਾਨਕ ਖਾਮੋਸ਼ੀ। ਰਾਜਵੀਰ ਹਮੇਸ਼ਾ ਐਕਟਿਵ ਰਹਿੰਦਾ ਸੀ, ਗਾਣਿਆਂ ਦੀ ਪ੍ਰਮੋਸ਼ਨ ਕਰਦਾ, ਫੈਨਜ਼ ਨਾਲ ਗੱਲਬਾਤ ਕਰਦਾ, ਪਰ ਮੌਤ ਤੋਂ ਲਗਭਗ ਇੱਕ ਹਫ਼ਤਾ ਪਹਿਲਾਂ ਉਸ ਨੇ ਆਪਣੀਆਂ ਸਾਰੀਆਂ ਮੀਟਿੰਗਾਂ ਕੈਂਸਲ ਕਰ ਦਿੱਤੀਆਂ। ਕਿਸੇ ਨੂੰ ਨਹੀਂ ਪਤਾ ਕਿਉਂ ਕੀਤੀਆਂ। ਕੁਝ ਕਹਿੰਦੇ ਨੇ ਕਿ ਉਹ ਕਿਸੇ ਦਬਾਅ ਵਿੱਚ ਸੀ, ਕਿਸੇ ਗੰਭੀਰ ਮਾਮਲੇ ਵਿੱਚ ਫਸ ਗਿਆ ਸੀ। ਉਸ ਦੇ ਪਰਿਵਾਰ ਦਾ ਬਿਆਨ ਵੀ ਕਈ ਵੱਡੇ ਸਵਾਲ ਖੜ੍ਹੇ ਕਰਦਾ ਹੈ। ਉਹਨਾਂ ਦਾ ਕਹਿਣਾ ਸੀ ਕਿ ਹਾਦਸੇ ਦੀ ਖਬਰ ਉਹਨਾਂ ਤੱਕ ਬਹੁਤ ਦੇਰ ਨਾਲ ਪਹੁੰਚੀ ਅਤੇ ਜਦ ਤੱਕ ਉਹ ਹਸਪਤਾਲ ਪਹੁੰਚੇ, ਡਾਕਟਰਾਂ ਨੇ ਉਸ ਨੂੰ ਕਲੀਨਿਕਲੀ ਡੈੱਡ ਘੋਸ਼ਿਤ ਕਰ ਦਿੱਤਾ ਸੀ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਦਾ ਮੋਬਾਈਲ ਫੋਨ ਵੀ ਮੌਕੇ ਤੇ ਨਹੀਂ ਮਿਲਿਆ। ਪੁਲਿਸ ਰਿਪੋਰਟ ਦੇ ਅਨੁਸਾਰ ਇਹ ਇੱਕ ਸਧਾਰਨ ਸੜਕ ਹਾਦਸਾ ਸੀ, ਪਰ ਲੋਕ ਪੁੱਛਦੇ ਨੇ ਕਿ ਜੇ ਐਸਾ ਸੀ ਤਾਂ ਕੈਮਰੇ ਦੀ ਫੁਟੇਜ, ਸਾਥੀਆਂ ਦੇ ਬਿਆਨ ਅਤੇ ਹੋਰ ਸਬੂਤ ਅਜੇ ਤੱਕ ਸਾਹਮਣੇ ਕਿਉਂ ਨਹੀਂ ਆਏ? ਕਈ ਲੋਕਾਂ ਦਾ ਮੰਨਣਾ ਹੈ ਕਿ ਇਹ ਸਭ ਕੁਝ ਪਹਿਲਾਂ ਤੋਂ ਹੀ ਪਲੈਨਿੰਗ ਦੇ ਨਾਲ ਕੀਤਾ ਗਿਆ ਸੀ। ਕੁਝ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਜਿੱਥੇ ਰਾਜਵੀਰ ਕਿਸੇ ਨਾਲ ਤਣਾਅਪੂਰਨ ਗੱਲਬਾਤ ਕਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਸੀ ਕਿ ਉਹ ਵਿਅਕਤੀ ਕੌਣ ਸੀ, ਪਰ ਮਾਹੌਲ ਵਿੱਚ ਤਣਾਅ ਸਿਰਫ ਦਿਖਾਈ ਦਿੰਦਾ ਸੀ। ਰਾਜਵੀਰ ਦੀ ਆਖਰੀ ਵੀਡੀਓ ਵੀ ਸਭ ਨੂੰ ਰੁਲਾ ਗਈ, ਜਿੱਥੇ ਉਸਨੇ ਕਿਹਾ ਕਿ ਜਦ ਮੈਂ ਨਾ ਰਹਾਂ, ਮੇਰੇ ਗਾਣੇ ਮੇਰੇ ਜੀਵਨ ਦੀ ਪਹਿਚਾਣ ਬਣ ਕੇ ਰਹਿਣ। ਉਸ ਵੇਲੇ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਇਹ ਉਸ ਦਾ ਆਖਰੀ ਸੁਨੇਹਾ ਹੋਵੇਗਾ। Rajvir Jawanda ਸਿਰਫ ਗਾਇਕ ਨਹੀਂ ਸੀ, ਉਹ ਇੱਕ ਜਜ਼ਬਾਤ ਸੀ ਜੋ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਸੀ।
ਉਸ ਦੀ ਮੌਤ ਨੇ ਸੰਗੀਤਕ ਦੁਨੀਆ ਵਿੱਚ ਇੱਕ ਵੱਡਾ ਖਾਲੀਪਣ ਛੱਡ ਦਿੱਤਾ। ਲੋਕਾਂ ਦੀ ਹੁਣ ਸਿਰਫ ਇੱਕ ਮੰਗ ਹੈ, ਸੱਚ ਸਾਹਮਣੇ ਆਵੇ, ਚਾਹੇ ਉਹ ਕਿੰਨਾ ਵੀ ਤਿੱਖਾ ਹੋਵੇ। ਰਾਜਵੀਰ ਦੇ ਫੈਨਸ ਹਰ ਥਾਂ ਕੈਂਡਲ ਮਾਰਚ ਕਰ ਰਹੇ ਹਨ ਤੇ ਵੀਡੀਓ ਸਾਂਝੀਆਂ ਕਰ ਰਹੇ ਨੇ ਤੇ ਉਸ ਦੀ ਯਾਦ ਵਿੱਚ ਗੀਤ ਗਾ ਰਹੇ ਨੇ। ਉਹ ਸਿਰਫ ਇੱਕ ਗੁਜ਼ਾਰਿਸ਼ ਕਰ ਰਹੇ ਨੇ ਕਿ ਰਾਜਵੀਰ ਨੂੰ ਉਸ ਦਾ ਬਣਦਾ ਇਨਸਾਫ ਮਿਲੇ, ਕਿਉਂਕਿ ਇਸ ਕੇਸ ਦੀ ਪੂਰੀ ਤਹਿ ਤੱਕ ਸੀਬੀਆਈ ਤੱਕ ਜਾਂਚ ਕਰਵਾਈ ਜਾਵੇ ਜਾਂ ਕਿਸੇ ਹੋਰ ਪ੍ਰੋਫੈਸ਼ਨਲ ਏਜੰਸੀ ਤੋਂ ਇਸ ਦੀ ਜਾਂਚ ਕਰਵਾਈ ਜਾਵੇ ਤੇ ਉਸ ਦੀ ਮੌਤ ਦਾ ਅਸਲ ਸੱਚ ਸਾਹਮਣੇ ਆਵੇ ਤੇ ਉਸ ਦੇ ਘਰਦਿਆਂ ਨੂੰ ਬਣਦਾ ਇਨਸਾਫ ਜ਼ਰੂਰ ਮਿਲੇ। ਅਲਵਿਦਾ ਰਾਜਵੀਰ ਸਿਆਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।